ਰਾਜ ਸਭਾ ਮੈਂਬਰ ਅਤੇ ਵਿਸ਼ਵ ਪ੍ਰਸਿੱਧ ਵਾਤਾਵਰਨ ਪ੍ਰੇਮੀ ਸੰਤ ਬਲਬੀਰ ਸਿੰਘ ਸੀਚੇਵਾਲ ਅਤੇ ਪੰਜਾਬ ਦੇ ਸਥਾਨਕ ਸਰਕਾਰਾਂ ਮੰਤਰੀ ਡਾਕਟਰ ਰਵਜੋਤ ਨੇ ਸਾਂਝੇ ਤੌਰ ਤੇ ਪਿੰਡ ਕੰਧਾਲੀ ਨੋਰੰਗਪੁਰ ਵਿਖੇ ਛੱਪੜਾਂ ਦੇ ਪਾਣੀ ਨੂੰ ਸੋਧ ਕੇ ਸਿੰਚਾਈ ਲਈ ਵਰਤਣ ਦੇ ਪ੍ਰੋਜੈਕਟ ਦੀ ਸ਼ੁਰੂਆਤ ਕਰਦਿਆਂ ਕਿਹਾ ਕਿ ਆਉਂਦੇ ਛੇ ਮਹੀਨਿਆਂ ਵਿੱਚ ਇਹ ਕੰਮ ਮੁਕੰਮਲ ਹੋਣ ਨਾਲ ਪਿੰਡ ਵਾਸੀਆਂ ਨੂੰ ਵੱਡੀ ਸਹੂਲਤ ਮਿਲੇਗੀ। ਛੱਪੜ ਦੇ ਨਵੀਨੀਕਰਨ ਦੇ ਕੰਮ ਦਾ ਨੀਂਹ ਪੱਥਰ ਰੱਖਣ ਵੇਲੇ ਉਪਰੰਤ ਰਾਜ ਸਭਾ ਮੈਂਬਰ ਸੰਤ ਬਲਬੀਰ ਸਿੰਘ ਸੀਚੇਵਾਲ ਨੇ ਕਹਾ ਕਿਹਾ ਕਿ ਛੱਪੜ ਦੀ ਸੁਧਾਈ ਸੀਚੇਵਾਲ ਮਾਡਲ ਤੇ ਆਧਾਰਿਤ ਹੋਵੇਗੀ, ਜਿਸ ਵਿੱਚ ਤਹਿਤ ਭੂਮੀ ਰੱਖਿਆ ਵਿਭਾਗ ਦੀ ਮੁਹਾਰਤ ਰਾਹੀਂ ਪਾਈਪਾਂ ਵਿਛਾ ਕੇ ਸਿੰਚਾਈ ਲਈ ਪਾਣੀ ਦੀ ਵਰਤੋਂ ਕੀਤੀ ਜਾਵੇਗੀ। ਉਹਨਾਂ ਦੱਸਿਆ ਕਿ ਇਹ ਕੰਮ ਵੀਹ ਲੱਖ ਰੁਪਏ ਦੀ ਲਾਗਤ ਨਾਲ ਮੁਕੰਮਲ ਹੋਵੇਗਾ, ਜਿਸ ਵਿੱਚ ਦਸ ਲੱਖ ਰੁਪਏ ਦੀ ਗ੍ਰਾਂਟ ਉਹਨਾਂ ਦੇ ਅਖਤਿਆਰੀ ਫੰਡ ਅਤੇ ਦਸ ਲੱਖ ਰੁਪਏ ਮਨਰੇਗਾ ਫੰਡਾਂ ਵਿੱਚੋਂ ਖਰਚੇ ਜਾਣਗੇ। ਉਹਨਾਂ ਕਿਹਾ ਕਿ ਸੀਚੇਵਾਲ ਮਾਡਲ ਛੱਪੜਾਂ ਦੀ ਦਿੱਖ ਦਿੱਖ ਨੂੰ ਸਾਫ਼ ਸੁਥਰਾ ਅਤੇ ਸੁੰਦਰ ਬਣਾਉਣ ਦੇ ਨਾਲ ਨਾਲ ਪਿੰਡਾਂ ਦੀ ਨੁਹਾਰ ਬਦਲਣ ਵਿੱਚ ਬੇਹੱਦ ਕਾਰਗਰ ਮਾਡਲ ਹੈ, ਜਿਹੜਾ ਕਿ ਮੌਜੂਦਾ ਸਮੇਂ ਵਿੱਚ ਢਾਈ ਸੌ ਦੇ ਕਰੀਬ ਪਿੰਡਾਂ ਵਿੱਚ ਸਫਲਤਾਪੂਰਵਕ ਚੱਲ ਰਿਹਾ। ਉਹਨਾਂ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਸੀਚੇਵਾਲ ਮਾਡਲ ਨੂੰ ਅਪਣਾਉਣ ਨਾਲ ਉਹ ਹੋਰ ਵੀ ਪਿੰਡਾਂ ਵਿੱਚ ਲੋੜ ਅਨੁਸਾਰ ਇਸ ਦੀ ਸਥਾਪਤੀ ਕਰਵਾ ਕੇ ਕਿਸਾਨਾਂ ਨੂੰ ਸਿੰਚਾਈ ਯੋਗ ਪਾਣੀ ਮੁਹੱਈਆ ਕਰਵਾਇਆ ਜਾਵੇਗਾ।
ਅੱਜ ਬਹੁਤ ਸਤਿਕਾਰਯੋਗ ਸਾਡੇ ਅ, ਸਥਾਨਕ ਸਰਕਾਰਾਂ ਮੰਤਰੀ ਡਾਕਟਰ ਰਵਜੋਤ ਸਿੰਘ ਜੀ, ਇਸ ਇਲਾਕੇ ਦੀ ਨੁਮਾਇੰਦਗੀ ਕਰਨ ਵਾਲੇ ਐਮਐਲਏ ਸਾਹਿਬ, ਇਹਨਾਂ ਅ, ਜਸਵੀਰ ਸਿੰਘ ਰਾਜਾ, ਜਿਨ੍ਹਾਂ ਦੇ ਅ, ਨੂੰ ਇਸ ਇਲਾਕੇ ਨੇ ਬਹੁਤ ਵੱਡਾ ਮਾਣ ਬਖਸ਼ਿਆ। ਸੋ ਅੱਜ ਇਸ ਪਿੰਡ ਦੇ ਵਿੱਚ ਅ, ਜੋ ਪਿੰਡ ਦਾ ਜਿਹੜਾ ਹੈ ਛੱਪੜ ਆ, ਉੱਥੇ ਸੀਚੇਵਾਲ ਮਾਡਲ ਵਾਸਤੇ ਅ, ਦਸ ਲੱਖ ਰੁਪਏ ਅਸੀਂ ਗ੍ਰਾਂਟ ਦਿੱਤੀ, ਦਸ ਲੱਖ ਨਰੇਗਾ ਦੇ ਵਿੱਚੋਂ, ਤੇ ਉਹਦਾ ਉਦਘਾਟਨ ਅੱਜ ਅ, ਕਰਨ ਵਾਸਤੇ ਆਏ ਆ। ਸੋ ਅ, ਮ- ਬਹੁਤ ਜਿਹੜਾ ਹੈ ਪਿੰਡਾਂ ਦੇ ਹਰ ਪਿੰਡ ਦੇ ਵਿੱਚ ਜਿਹੜਾ ਹੈ ਗੰਦੇ ਪਾਣੀ ਦੀ ਸਮੱਸਿਆ ਹੈ। ਜੇ ਇਹ ਪਾਣੀ ਟਰੀਟ ਹੋ ਕੇ ਖੇਤੀ ਨੂੰ ਲੱਗ ਜਾਏ ਤੇ ਉਹਦੇ ਨਾਲ ਜਿੱਥੇ ਅ, ਪ੍ਰਦੂਸ਼ਣ ਅ, ਖਤਮ ਹੁੰਦਾ, ਉੱਥੇ ਇਹ ਪਾਣੀ ਜਿਹੜਾ ਹੈਗਾ ਖੇਤਾਂ ਵਿੱਚ ਜਾ ਕੇ ਹਰਿਆਲੀ ਤੇ ਖੁਸ਼ਹਾਲੀ ਲਿਆ ਸਕਦਾ। ਸੋ ਉਹਦੇ ਵਾਸਤੇ ਇਸ ਨਗਰ ਦੇ ਐਮ ਸਾਹਿਬ, ਬੀਡੀਓ ਸਾਹਿਬ ਤੇ ਸਾਰੇ ਇਲਾਕੇ ਦੀਆਂ ਜਿਹੜੀਆਂ ਸਾਰੀਆਂ ਸ਼ਖਸੀਅਤਾਂ ਇੱਥੇ ਪਹੁੰਚੀਆਂ, ਸਾਰਿਆਂ ਦਾ ਅਸੀਂ ਧੰਨਵਾਦ ਕਰਦੇ ਹਾਂ। ਤੇ ਅਹ, ਗੁਰੂ ਨਾਨਕ ਪਾਤਸ਼ਾਹ ਦੇ ਅਮਰ ਪ੍ਰਵਚਨ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਦਿਵਸ ਰਾਤ ਦੁਇ ਦਾਈ ਦਾਇਆ ਖੇਲੇ ਸਗਲ ਜਗਤ। ਅੱਜ ਬਹੁਤ ਵੱਡੀ ਲੋੜ ਆ ਕਿ ਅਸੀਂ ਹਵਾ, ਪਾਣੀ, ਧਰਤੀ ਨੂੰ ਬਚਾਈਏ, ਤਾਂ ਹੀ ਸਾਡਾ ਭਵਿੱਖ ਬਚੂਗਾ, ਕਿਉਂਕਿ ਅਸੀਂ ਅਹ, ਪਾਣੀ ਵਰਤਦੇ ਥੋੜਾ, ਖਰਾਬ ਜ਼ਿਆਦਾ ਕਰ ਰਹੇ ਹਾਂ, ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਸਭ ਤੋਂ ਵੱਡੀ ਸਮੱਸਿਆ ਆ ਰਹੀ ਹੈ, ਉਹ ਪਾਣੀ ਦੀ ਸਮੱਸਿਆ ਆ ਰਹੀ। ਸ਼ੁੱਧ ਹਵਾ, ਸ਼ੁੱਧ ਪਾਣੀ, ਸ਼ੁੱਧ ਖੁਰਾਕ ਸਾਡਾ ਫੰਡਾਮੈਂਟਲ ਰਾਈਟ ਆ, ਪਰ ਬਚਾਉਣਾ ਵੀ ਅਸੀਂ ਆ। ਜਿੱਥੇ ਪਾਣੀ ਕਹਿੰਦੀ ਜਿੱਥੇ ਜਾਏ ਬਹੀਏ ਭਲਾ ਕਹੀਏ। ਅਸੀਂ ਜਿੱਥੇ ਵੀ ਰਹਿ ਰਹੇ ਹਾਂ, ਜਿੱਥੇ ਵੀ ਬਹਿ ਰਹੇ ਹਾਂ, ਜਿੱਥੇ ਵੀ ਗੁਰੂ ਨੇ ਸਾਨੂੰ ਥਾਂ ਦਿੱਤੀ ਹੈ, ਜੇ ਅਸੀਂ ਵਾਤਾਵਰਣ ਦਾ ਖਿਆਲ ਰੱਖਾਂਗੇ, ਆਪ ਵੀ ਤੰਦਰੁਸਤ ਰਵਾਂਗੇ ਤੇ ਸਾਡੇ ਬੱਚਿਆਂ ਦਾ ਭਵਿੱਖ ਵੀ ਜਿਹੜਾ ਸੁਰੱਖਿਅਤ ਹੋਊਗਾ। ਇਸੇ ਯਤਨਾਂ ਵਾਸਤੇ ਅੱਜ ਇਸ ਨਗਰ ਦੇ ਵਿੱਚ ਆਏ।
ਸਰ, ਸੀਚੇਵਾਲ
ਮੁੱਖ ਮੰਤਰੀ ਸਾਹਿਬ ਨੇ ਦੱਸ ਦਿੱਤਾ ਸੀਗਾ, ਜਿਹੜਾ ਉਹਨਾਂ ਨੇ ਸ਼ਬਦ ਜਿੱਥੇ ਉਹਨੇ ਬੋਲਿਆ ਸੀ, ਉੱਥੇ ਉਹਨੂੰ ਜਵਾਬ ਮਿਲ ਗਿਆ ਸੀ। ਤੇ ਜੇ ਤੁਸੀਂ ਵੀ ਦੇਖਣਾ ਹੋਵੇ, ਉਹਨੇ ਵੀ ਦੇਖਣਾ, ਅੱਜ ਵੀ ਜਿਹੜਾ ਹੈਗਾ ਸੀਚੇਵਾਲ ਜਾ ਕੇ ਦੇਖ ਲਓ। ਅਸੀਂ ਉੱਨੀ ਸੌ ਨੜਿਨਵੇਂ ਚ ਆਪਣੇ ਪਿੰਡ ਦੇ ਗੰਦੇ ਪਾਣੀ ਦਾ ਜਿਹੜਾ ਪ੍ਰਬੰਧ ਕੀਤਾ ਸੀ, ਉਹ ਸੀਚੇਵਾਲ ਦਾ ਜਿਹੜਾ ਪ੍ਰਬੰਧ ਕੀਤਾ, ਇਸੇ ਕਰਕੇ ਉਹਨੂੰ ਸੀਚੇਵਾਲ ਮਾਡਲ ਕਹਿੰਦੇ ਆ। ਸੋ ਉਹੀ ਮਾਡਲ ਆ, ਉਹੀ ਆ ਤੁਹਾਡੇ ਪਿੰਡ 'ਚ ਬਣ ਜਾਣਾ, ਤੁਸੀਂ ਇੱਥੇ ਦੇਖ ਸਕਦੇ।
ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਅੱਜ ਬੜੀ ਖੁਸ਼ੀ ਵਾਲਾ ਦਿਨ ਆ ਕਿ ਸਾਡੇ ਬੜੇ ਸਤਿਕਾਰਿਤ ਐਮਪੀ ਸਾਹਿਬ, ਰਾਜ ਸਭਾ ਮੈਂਬਰ ਸੰਤ ਬਾਬਾ ਬਲਬੀਰ ਸਿੰਘ ਜੀ ਸੀਚੇਵਾਲ ਜੀ ਅੱਜ ਖੁਦ ਪਿੰਡ ਸਾਡੇ ਇੱਥੇ ਹਲਕਾ ਟਾਂਡੇ 'ਚ ਪਹੁੰਚੇ ਨੇ। ਨਾਲ ਸਾਡੇ ਐਮਐਲਏ ਟਾਂਡਾ ਜਸਵੀਰ ਰਾਜਾ ਗਿੱਲ ਜੀ ਤੇ ਸਾਡੇ ਐਸਡੀਐਮ ਸਾਹਿਬ, ਸਾਡੀ ਪੂਰੀ ਟੀਮ ਤੇ ਇੱਥੋਂ ਦੇ ਮੌਜੂਦਾ ਸਰਪੰਚ ਤੇ ਸਾਬਕਾ ਸਰਪੰਚ। ਤੇ ਅੱਜ ਦਾ ਜੋ ਦਿਨ ਰੱਖਿਆ ਗਿਆ ਕਿ ਅੱਜ ਤਾਂ ਇੱਕ ਉਦਘਾਟਨ ਹੋਇਆ। ਅਸੀਂ ਮਿਲੇ ਲੋਕਾਂ ਨੂੰ, ਇੱਥੇ ਦੱਸਿਆ ਕਿ ਕਾਫੀ ਦਿਨਾਂ ਤੋਂ, ਕਾਫੀ ਸਮੇਂ ਤੋਂ ਪ੍ਰੋਬਲਮ ਜਿਹੜੀ ਛੱਪੜ ਦੀ ਸੀਗੀ, ਉਹਦਾ ਨਵੀਨੀਕਰਨ ਕਰਕੇ ਅਸੀਂ ਆਪਾਂ ਸੀਚੇਵਾਲ ਮਾਡਲ ਅਸੀਂ ਆਪਾਂ ਨੂੰ ਕਨਵਰਟ ਕਰ ਰਹੇ ਹਾਂ। ਤੇ ਮੈਂ ਧੰਨਵਾਦ ਕਰਦਾ ਤੇ ਜੀ ਆਇਆਂ ਆਖਦਾ ਬਾਬਾ ਜੀ ਨੂੰ, ਜਿਹੜੇ ਖੁਦ ਆਪਣੇ ਕਰ ਕਮਲਾਂ ਨਾਲ ਉਦਘਾਟਨ ਕੀਤਾ ਤੇ ਪਿੰਡ ਦਾ ਜਿਹੜਾ ਆਉਣ ਵਾਲਾ ਸਮਾਂ, ਜਿਹੜਾ ਜਿਹੜੀ ਪਾਣੀ ਦੀ ਸਮੱਸਿਆ, ਛੱਪੜ ਦੀ ਸਮੱਸਿਆ, ਉਹਦਾ ਪੱਕਾ ਹੱਲ ਹੋਊਗਾ। ਤੇ ਮੈਂ ਧੰਨਵਾਦ ਵੀ ਕਰਦਾ ਬਾਬਾ ਜੀ ਨੇ ਜਿਹੜੀਆਂ ਪਿੰਡ ਨੂੰ, ਇਸ ਹਲਕੇ ਨੂੰ ਜਿਹੜੇ ਵਾਟਰ ਟੈਂਕ ਦਿੱਤੇ ਹੈਗੇ, ਉਹਨਾਂ ਦਾ ਵੀ ਧੰਨਵਾਦ। ਇੱਕ ਵਾਰੀ ਫਿਰ ਮੈਂ ਆਪਣੇ ਵੱਲੋਂ ਤੇ ਆਪਣੀ ਸਾਰੀ ਟੀਮ ਵੱਲੋਂ, ਜ਼ਿਲ੍ਹਾ ਹੁਸ਼ਿਆਰਪੁਰ ਵੱਲੋਂ ਬਾਬਾ ਜੀ ਦਾ ਸਵਾਗਤ ਕਰਦਾ ਤੇ ਉਹਨਾਂ ਦਾ ਮੈਂ ਧੰਨਵਾਦ ਕਰਦਾ ਜੀ।
ਸਰ, ਇਹ ਜਿਹੜਾ ਬਣਾਇਆ ਜਾ ਰਿਹਾ, ਕਿੰਨੀ ਲਾਗਤ ਨਾਲ ਤੇ ਕਿੰਨੇ ਚਿਰ ਚ ਬਣਾਇਆ ਜਾਏਗਾ?
ਇਹ ਤਕਰੀਬਨ ਮੇਰੇ ਖਿਆਲ ਵੀਹ ਲੱਖ ਦਾ ਬਜਟ ਹੈਗਾ ਤੇ ਦਸ ਲੱਖ ਬਾਬਾ ਜੀ ਕਰ ਰਹੇ ਨੇ ਆਪਣੇ ਵੱਲੋਂ ਤੇ ਦਸ ਲੱਖ ਜਿਹੜਾ ਹੈਗਾ ਪੰਚਾਇਤ ਮਹਿਕਮੇ ਚੋਂ, ਮਨਰੇਗਾ ਚੋਂ ਹੋਏਗਾ। ਤੇ ਸਮਾਂ ਮੇਰੇ ਖਿਆਲ ਬਾਬਾ ਜੀ ਇਹ
ਹੋ ਜਾਊਗਾ ਛੇ ਮਹੀਨੇ
ਛੇ ਮਹੀਨੇ ਤੱਕ ਕੰਪਲੀਟ ਹੋ ਜਾਏਗਾ ਸਾਰਾ ਪ੍ਰੋਜੈਕਟ ਜੀ।
ਜਿਹੜਾ ਜਿਹੜਾ ਸਰ ਇਹ ਬਣਾਇਆ ਜਾਣਾ, ਜਿਹੜਾ ਇਹਦਾ ਪਾਣੀ ਹੋਊਗਾ ਉਹ ਕਿਹਨੂੰ ਦਿੱਤਾ ਜਾਏਗਾ? ਖੇਤਾਂ ਨੂੰ ਦਿੱਤਾ ਜਾਏਗਾ ਜਾਂ ਕਿਸੇ ਪਾ ਕੇ ਸੀਵਰੇਜ ਕੇ ਪਾਸੇ ਸਪਲਾਈ ਕੀਤਾ ਜਾਏਗਾ?
ਨਹੀਂ, ਜ਼ਰੂਰ ਖੇਤੀ ਨੂੰ ਖੇਤੀ ਨੂੰ ਖੇਤੀ ਨੂੰ ਲੱਗੇ।
ਖੇਤੀ ਨੂੰ ਲੱਗੇ, ਸੋਇਲ ਕੰਜ਼ਰਵੇਸ਼ਨ ਨੂੰ ਅਸੀਂ ਬੇਨਤੀ ਖੇਤੀ ਨੂੰ ਲੱਗੇ।
ਪਾਣੀ ਟਰੀਟ ਕਰਕੇ ਜੀ
ਠੀਕ ਹੈ। ਉਹ ਜਿਹੜਾ ਟ੍ਰੀਟਮੈਂਟ ਜਿਹੜਾ ਪਾਣੀ ਹੋਊਗਾ, ਉਹਤੇ ਫਿਰ ਨਾਲੇ ਬਣਾਏ ਜਾਣਗੇ ਕਿ ਸੀਵਰੇਜ ਲੋਕਾਂ ਦੇ ਖੇਤਾਂ ਤੱਕ ਪਹੁੰਚਾਇਆ ਜਾਊਗਾ?
ਪਾਈਪਲਾਈਨ ਜਿਹੜਾ ਹੈ ਉਹ ਸੋਇਲ ਕੰਜ਼ਰਵੇਸ਼ਨ ਵਾਲਿਆਂ ਨੂੰ ਬੇਨਤੀ ਕਰਾਂਗੇ, ਉਹ ਪੰਪ ਲਾ ਕੇ, ਸੋਲਰ ਪੰਪ ਲਾ ਕੇ ਖੇਤੀ ਨੂੰ ਲੱਗੂ।
ਪਾਈਪਲਾਈਨ ਰਾਹੀਂ ਖੇਤਾਂ ਨੂੰ ਪਹੁੰਚ ਕਰ ਦਾਂਗੇ। ਜੀ।
ਜਿਹੜਾ ਮਾਡਲ ਜਿਹੜਾ ਤੁਸੀਂ
ਤੋਂ ਉੱਪਰ ਪਿੰਡਾਂ ਦੇ ਵਿੱਚ ਹੋਇਆ, ਸਾਰੇ ਜ਼ਿਆਦਾ ਜਿਹੜਾ ਹੈਗਾ ਐਨ ਆਰ I ਵੀਰਾਂ ਦੇ ਸਹਿਯੋਗ ਦੇ ਨਾਲ ਹੀ ਬਣੇ।
ਤਾਂ ਕੀ ਪਲਾਨ ਹੈ ਦਾ ਹੋਰ?
ਕਾ ਹੁਣ ਤਾਂ ਸਰਕਾਰ ਨੇ ਇਹਨੂੰ ਬਣਾਂਗੇ, ਦੇਖਦੇ ਕਿੰਨੇ ਸਰਕਾਰ ਪੈਸੇ ਦੇ ਰਹੀ ਹੈ ਪਿੰਡਾਂ ਨੂੰ, ਇਹ ਬਣ
ਜੀ।